ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਬਣਾਵਾਂਗੇ ਮਿਕਸ ਸਬਜ਼ੀ। ਸੋ ਆਪਾਂ ਪਹਿਲਾਂ ਉਹਦੀ ਕਟਿੰਗ ਕਰ ਲੈਂਦੇ ਹਾਂ, ਚੌਪਿੰਗ ਕਰ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਕੋਈ ਵੀ ਸਬਜ਼ੀ ਲੈ ਸਕਦੇ ਹੋ। ਮੇਰੇ ਗੋਭੀ, ਸ਼ਿਮਲਾ ਮਿਰਚ, ਗਾਜਰ ਤੇ ਬਤਾਊਂ ਵਗੈਰਾ ਲੈਤੇ ਨੇ। ਸੋ ਤੁਸੀਂ ਪਿਆਜ਼ ਪਾਉਣੇ ਵਿੱਚ, ਤੁਸੀਂ ਕੋਈ ਵੀ ਸਬਜ਼ੀ ਜਿਹੜੀ ਤੁਹਾਡੀ ਮਨ ਪਸੰਦੀਦਾ ਵਾ ਸਬਜ਼ੀ ਤੁਸੀਂ ਜਿਹੜੀ ਲਾਈਕ ਕਰਦੇ ਹੋ, ਉਹ ਵਾਲੀ ਵਿੱਚ ਐਡ ਕਰ ਸਕਦੇ ਹੋ। ਸੋ ਹੁਣ ਆਪਾਂ ਕਟਿੰਗ ਕਰਾਂਗੇ।
ਚਲੋ ਜੀ, ਆਪਾਂ ਜਿਹੜੀ ਆਪਣੀ ਸਬਜ਼ੀ ਦੀ ਚੌਪਿੰਗ ਆ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ਿਮਲਾ ਮਿਰਚ ਨੂੰ ਮੋਟਾ ਮੋਟਾ ਕੱਟ ਲੈਣਾ, ਜਿੱਦਾਂ ਦੀ ਆਪਾਂ ਪਨੀਰ ਟਿੱਕੇ 'ਚ ਖਾਂਦੇ ਹਾਂ। ਉਸ ਤੋਂ ਬਾਅਦ ਆਪਣੇ ਜਿਹੜੇ ਬਤਾਊਂ ਆ ਜਾਂ ਤੁਸੀਂ ਬੈਂਗਣ ਕਹਿੰਦੇ ਹੋ, ਜੋ ਵੀ ਲੰਬੇ ਲੰਬੇ ਹੁੰਦੇ ਜਿਹੜੇ, ਉਹਨਾਂ ਨੂੰ ਕਟਿੰਗ ਕਰ ਲੈਣਾ ਆ। ਫਿਰ ਉਸ ਤੋਂ ਬਾਅਦ ਆਪਣਾ ਗਾਜਰਾਂ ਦੀ ਚੌਪਿੰਗ ਕਰ ਲੈਣੀ ਆ ਆਪਾਂ। ਫਿਰ ਉਸ ਤੋਂ ਬਾਅਦ ਗੋਭੀ ਦੀ ਜਿਹੜੀ ਚੌਪਿੰਗ ਆ ਉਹ ਕਰ ਲੈਣੀ ਆ। ਸੋ ਜਿੱਦਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਆ, ਆਲੂ, ਪਿਆਜ਼ ਸਾਰਾ ਕੁਝ ਆਪਾਂ ਜਿਹੜਾ ਵਧੀਆ ਵਧੀਆ ਚੌਪ ਕਰ ਲੈਣਾ ਆ। ਜ਼ਿਆਦਾ ਮੋਟੇ ਮੋਟੇ ਨਹੀਂ ਕੱਟਣੇ, ਲੰਬੇ ਲੰਬੇ ਕੱਟਣੇ ਆ। ਜ਼ਿਆਦਾ ਜਿਹੜੇ ਲੰਬੇ ਹੋਣਗੇ ਫਿਰ ਉਹਨਾਂ ਨੂੰ ਪੱਕਣ ਦੇ ਵਿੱਚ, ਜਦੋਂ ਫਰਾਈ ਕਰਾਂਗੇ ਉਹਨਾਂ ਨੂੰ ਪੱਕਣ ਦੇ ਵਿੱਚ ਆਸਾਨੀ ਹੋਊਗੀ। ਸੋ ਇਸ ਵਜ੍ਹਾ ਕਰਕੇ ਫਿਰ ਨਾਲੇ ਜਿਹੜੀ ਸਬਜ਼ੀ ਦੀ ਲੁੱਕ ਆ ਬਹੁਤ ਸੋਹਣੀ ਆਉਂਦੀ ਹੈ। ਸੋ ਇਸ ਵਜ੍ਹਾ ਕਰਕੇ ਆਪਾਂ ਲੰਬਾ ਕੱਟਣਾ ਸਬਜ਼ੀਆਂ ਨੂੰ।
ਸ਼ਿਮਲਾ ਮਿਰਚ ਨੂੰ ਇਸ ਤਰ੍ਹਾਂ ਮੋਟਾ ਮੋਟਾ ਕੱਟਣਾ ਵਾ, ਜਿੱਦਾਂ ਆਪਾਂ ਪਨੀਰ ਟਿੱਕੇ 'ਚ ਖਾਂਦੇ ਹਾਂ ਨਾ, ਉਨੀ ਮੋਟੀ ਸ਼ਿਮਲਾ ਮਿਰਚ ਕੱਟਣੀ ਹੈ। ਤੇ ਜਿਹੜੇ ਆ ਬਤਾਊਂ ਜਿਹੇ ਸੀਗੇ, ਇਹਨਾਂ ਨੂੰ ਮੈਂ ਉਹ ਕਰ ਲਿਆ ਸੀਗਾ, ਮਤਲਬ ਲੰਬੇ ਲੰਬੇ 4 ਪੀਸਿਸ ਦੇ ਵਿੱਚ ਕਰ ਲੈਂਦੀ ਸੀ ਡਿਵਾਈਡ ਇਹਨਾਂ ਨੂੰ। ਤੇ ਇੰਨੇ ਇੰਨੇ ਮੋਟੇ ਨਾ, ਮਤਲਬ ਮੋਟੀਆਂ ਮੋਟੀਆਂ ਸਬਜ਼ੀਆਂ ਕੱਟਣੀਆਂ। ਗਾਜਰਾਂ ਨੇ ਇਸ ਤਰ੍ਹਾਂ ਮੋਟੀਆਂ ਮੋਟੀਆਂ ਕੱਟਣੀਆਂ ਤੇ ਗੋਭੀ ਦੇ ਫੁੱਲ ਦੋ ਸੀਗੇ, ਉਹਨਾਂ ਨੂੰ ਮੈਂ ਚੌਪ ਕੀਤਾ ਹੈ। ਤੇ ਤਿੰਨ ਚਾਰ ਆਲੂ ਲਏ ਸੀ ਆਪਾਂ ਤੇ ਚਾਰ ਪਿਆਜ਼ ਲਏ ਸੀਗੇ। ਸੋ ਆਪਾਂ ਬਾਕੀ ਪੇਸਟ ਜਿਹੜਾ ਤੜਕੇ ਦਾ ਉਹ ਅਲੱਗ ਤਰੀਕੇ ਅਲੱਗ ਬਣਾਵਾਂਗੇ। ਸੋ ਤੁਹਾਡੇ ਸਾਹਮਣੇ ਇੰਨੀਆਂ ਜਿਹੜੀਆਂ ਸਬਜ਼ੀਆਂ ਮੈਂ ਚੌਪ ਕੀਤੀਆਂ। ਸੋ ਹੁਣ ਆਪਾਂ ਨੈਕਸਟ ਆਪਾਂ ਬਣਾਵਾਂਗੇ ਆਪਣੀ ਮਿਕਸ ਸਬਜ਼ੀ। ਚਲੋ ਜੀ। ਯੈਸ। ਸਤਿ ਸ਼੍ਰੀ ਅਕਾਲ ਜੀ, ਆਪਾਂ ਤੁਹਾਨੂੰ ਜਿਹੜੀ ਚੌਪਿੰਗ ਆ ਪਹਿਲਾਂ ਹੀ ਕਰ ਲਈ ਸੀਗੀ, ਆਪਣੀ ਜਿਹੜੀ ਮਿਕਸ ਸਬਜ਼ੀ ਬਣਾ ਰਹੇ ਹਾਂ ਆਪਾਂ। ਸੋ ਹੁਣ ਆਪਾਂ ਉਹਨੂੰ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੇਲ ਦੇ ਵਿੱਚ ਉਹਨੂੰ ਫਰਾਈ ਕਰਾਂਗੇ। ਸੋ ਆਪਾਂ ਦੇਖ ਲੈਂਦੇ ਹਾਂ। ਪਹਿਲਾਂ ਤਾਂ ਆਪਾਂ ਤੁਹਾਨੂੰ ਸਬਜ਼ੀਆਂ ਦਿਖਾ ਦਿੰਦੇ ਹਾਂ ਕਿਹੜੀਆਂ ਕਿਹੜੀਆਂ ਨੇ। ਗਾਜਰ ਤੇ ਸ਼ਿਮਲਾ ਮਿਰਚ, ਬਤਾਊਂ, ਗੋਭੀ। ਗੋਭੀ ਨੂੰ ਮੈਂ ਨਾ ਗਰਮ ਪਾਣੀ ਨਾਲ ਵਾਸ਼ ਕੀਤਾ ਵਾ ਹਜੇ ਹੁਣੀ। ਪਹਿਲਾਂ ਮੈਂ ਧੋਤੀ ਵੀ ਸੀ, ਪਰ ਮੈਨੂੰ ਬਾਅਦ ਵਿੱਚ ਲੱਗਿਆ ਵੀ ਸ਼ਾਇਦ ਇਹਨੂੰ ਗਰਮ ਪਾਣੀ ਦੇ ਨਾਲ ਜ਼ਿਆਦਾ ਲੋੜ ਆ ਸਾਫ਼ ਕਰਨ ਦੀ। ਨਮਕ ਪਾ ਕੇ ਫਿਰ ਮੈਂ ਇਹਨੂੰ ਅੱਛੀ ਤਰ੍ਹਾਂ ਵਾਸ਼ ਕੀਤਾ। ਸੋ ਫਿਰ ਆਪਾਂ ਲੈਤੇ ਆਲੂ, ਆਲੂ ਥੋੜ੍ਹੇ ਤੇ ਪਿਆਜ਼, ਤਿੰਨ ਚਾਰ ਪਿਆਜ਼ ਨੇ, ਲਸਣ ਤੇ ਅਦਰਕ। ਅਦਰਕ ਆਪਾਂ ਕੁੱਟ ਲੈਣਾ, ਲਸਣ ਨੂੰ ਇਸ ਤਰ੍ਹਾਂ ਹੀ ਕੱਟ ਚੌਪਿੰਗ ਕਰ ਲੈਣੀ ਹੈ ਛੋਟੇ ਛੋਟੇ, ਠੀਕ ਹੈ। ਸੋ ਹੁਣ ਆਪਾਂ ਗੈਸ ਔਨ ਕਰ ਦਿੰਦੇ ਹਾਂ।
ਥੋੜਾ ਜਿੰਨਾ ਆਪਾਂ ਆਇਲ ਪਾ ਲੈਣਾ ਹੈ, ਜਿੰਨਾ ਕੁ ਆਪਣੀਆਂ ਜਿਹੜੀਆਂ ਸਬਜ਼ੀਆਂ ਫਰਾਈ ਹੋ ਸਕਣ, ਓਨਾ ਕੁ ਆਪਾਂ ਜਿਹੜਾ ਆਇਲ ਆ ਆਪਾਂ ਪਾ ਲੈਣਾ ਆ। ਸੋ ਆਪਾਂ ਓਨਾ ਕੁ ਆਇਲ ਪਾ ਲੈਣਾ ਹੈ ਜਿੰਨਾ ਕੁ ਆਪਣਾ ਜਿਹੜੇ ਸਬਜ਼ੀਆਂ ਆਪਣੀਆਂ ਫਰਾਈ ਹੋ ਸਕਣ। ਸੋ ਹੁਣ ਆਪਾਂ ਫਰਾਈ ਕਰਾਂਗੇ। ਪਹਿਲਾਂ ਜਿਹੜਾ ਆਇਲ ਆਪਣਾ ਅੱਛੀ ਤਰ੍ਹਾਂ ਗਰਮ ਹੋਣਾ ਚਾਹੀਦਾ ਵਾ, ਮਤਲਬ ਜ਼ਿਆਦਾ ਵੀ ਗਰਮ ਨਹੀਂ ਕਰਨਾ, ਜ਼ਿਆਦਾ ਬਰਾਊਨ ਵੀ ਨਹੀਂ ਕਰਨੀਆਂ ਹੈਗੀਆਂ ਸਬਜ਼ੀਆਂ, ਠੀਕ ਠੀਕ ਰੱਖਣੀਆਂ ਨੇ। ਜਿੱਦਾਂ ਸੌਟੇ ਕਰਦੇ ਆ, ਸੌਟੇ ਤੋਂ ਥੋੜ੍ਹੀ ਜਿਹੀ ਜ਼ਿਆਦਾ ਪਕਾਉਣੀ ਹੈ ਬਸ, ਫਿਰ ਆਪਾਂ ਓਨੀ ਕੁ ਰੱਖਣੀ ਹੈ। ਤੇ ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਨਾ, ਤੁਸੀਂ ਵੀ ਘਰ ਦੇ ਵਿੱਚ ਟਰਾਈ ਜ਼ਰੂਰ ਕਰਨੀ ਹੈ। ਕੋਈ ਖਾਸ ਮਸਾਲੇ ਪਾਉਣ ਦੀ ਲੋੜ ਨਹੀਂ, ਇਹਦਾ ਟੇਸਟ ਹੀ ਇੰਨਾ ਵਧੀਆ। ਤੁਸੀਂ ਮੇਰੇ ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਉਸ ਤਰੀਕੇ ਨਾਲ ਬਣਾਉਣੀ ਹੈ। ਇੰਨੀ ਜ਼ਿਆਦਾ ਸਵਾਦ ਲੱਗਦੀ ਹੈ ਨਾ, ਬਹੁਤ ਹੀ ਜ਼ਿਆਦਾ। ਤੁਸੀਂ ਇਹਨੂੰ ਪੂੜੀ, ਪਰੌਂਠੇ ਦੇ ਨਾਲ, ਰੋਟੀ ਨਾਲ, ਜਿਹਦੇ ਨਾਲ ਮਰਜ਼ੀ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਯਮੀ ਬਣਦੀ ਹੈ। ਮੈਂ ਪਹਿਲਾਂ ਇੱਕ ਦਿਨ ਉੱਧਰ ਅਸੀਂ ਬਣਾਈ ਸੀਗੀ ਇਹ ਦੀਵਾਲੀ, ਅਸੀਂ ਦੀਵਾਲੀ ਵਾਲੇ ਦਿਨ ਬਣਾਈ ਸੀ। ਉੱਧਰ ਨਾ ਸਰਦਾਰ ਸਾਹਿਬ ਘਰੇ ਨਹੀਂ ਸੀਗੇ, ਇਸ ਵਜ੍ਹਾ ਕਰਕੇ ਮੇਰੇ ਤੋਂ ਜਿਹੜੀ ਵੀਡੀਓ ਸ਼ੂਟ ਨਹੀਂ ਹੋ ਸਕੀ। ਸੋ ਇਸ ਵਜ੍ਹਾ ਕਰਕੇ ਉਹ ਫਿਰ ਮੇਰੀ ਥੋੜ੍ਹੀ ਬਹੁਤੀ ਹੈਲਪ ਕਰਦੇ ਆ ਤੇ ਮੇਰਾ ਜਿਹੜਾ ਮਨ ਆ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਲੱਗਦਾ। ਇਸ ਵਜ੍ਹਾ ਕਰਕੇ ਮੈਂ ਉਹਨਾਂ ਦੇ ਨਾਲ ਜ਼ਿਆਦਾ ਕੰਮ ਕਰਨਾ ਵਧੀਆ ਸਮਝਦੀ ਆ। ਤੇ ਨਾਲੇ ਨਾ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਸਰਦਾਰ ਸਾਹਿਬ ਘਰੇ ਹੁੰਦੇ ਆ ਫਿਰ ਮੈਨੂੰ ਵਧੀਆ ਲੱਗਦਾ। ਪਰ ਹੁਣ ਮੈਂ ਆਦਤ ਪਾਉਣੀ ਆ ਵੀ ਕੰਮ ਤਾਂ ਕੰਮ ਆ ਨਾ, ਫਿਰ ਕੰਮ ਕਰਾਂਗੇ ਤਾਂ ਹੀ ਆ ਨਾ। ਸੋ ਹੁਣ ਆਪਣਾ ਜਿਹੜਾ ਤੇਲ ਆ ਗਰਮ ਹੋ ਗਿਆ, ਤਾਂ ਆਪਾਂ ਹਥਿਆਰ ਆਹ ਵਾਲਾ ਯੂਜ਼ ਕਰਨਾ।
ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਸ਼ਿਮਲਾ ਮਿਰਚ ਆ ਉਹਨੂੰ ਅੱਛੀ ਤਰੀਕੇ ਦੇ ਨਾਲ ਫਰਾਈ ਕਰਨਾ ਆ।
ਸ਼ਿਮਲਾ ਮਿਰਚ ਆਪਣੀ ਫਰਾਈ ਹੋ ਚੁੱਕੀ ਹੈ। ਸੋ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਅਲੱਗ ਭਾਂਡੇ 'ਚ ਕੱਢ ਲੈਣਾ ਹੈ। ਫਰਾਈ ਕਰਕੇ ਸਾਰੀਆਂ ਸਬਜ਼ੀਆਂ ਇਸੇ ਤਰ੍ਹਾਂ ਹੀ ਕੱਢ ਲੈਣੀਆਂ ਨੇ।
ਸੋ ਇੱਥੇ ਆਪਾਂ ਆਪਣੀ ਜਿਹੜੀ ਗੋਭੀ ਆ ਉਹਨੂੰ ਵੀ ਬਹੁਤ ਚੰਗੇ ਤਰੀਕੇ ਨਾਲ, ਜਿੱਦਾਂ ਆਪਾਂ ਸ਼ਿਮਲਾ ਮਿਰਚ ਨੂੰ ਫਰਾਈ ਕੀਤਾ ਉਸੇ ਤਰ੍ਹਾਂ ਹੀ ਆਪਾਂ ਜਿਹੜੀ ਗੋਭੀ ਆ ਉਹਨੂੰ ਫਰਾਈ ਕਰ ਲੈਣਾ। ਫਰਾਈ ਕਰਕੇ ਆਪਾਂ ਅਲੱਗ ਤੋਂ ਰੱਖੀ ਜਾਣਾ ਵਾ। ਸਾਰੀਆਂ ਸਬਜ਼ੀਆਂ ਜਿਹੜੀਆਂ ਇਕੱਠੀਆਂ ਫਰਾਈ ਨਹੀਂ ਕਰਨੀਆਂ ਹੈਗੀਆਂ। ਸੋ ਆਪਣੀ ਗੋਭੀ ਫਰਾਈ ਹੋ ਗਈ, ਆਪਾਂ ਸਾਰੀਆਂ ਸਬਜ਼ੀਆਂ ਇਸੇ ਤਰ੍ਹਾਂ ਫਰਾਈ ਕਰ ਲੈਣੀਆਂ ਨੇ। ਸਾਰੀਆਂ ਸਬਜ਼ੀਆਂ ਇਸੇ ਤਰ੍ਹਾਂ ਫਰਾਈ ਕਰਕੇ ਆਪਾਂ ਅਲੱਗ ਭਾਂਡੇ 'ਚ ਰੱਖ।
ਜਿੰਨਾ ਆਪਾਂ ਨੂੰ ਤੇਲ ਚਾਹੀਦਾ ਸੀ ਓਨਾ ਕੁ ਮੈਂ ਰੱਖ ਲਿਆ। ਸੋ ਗੈਸ ਬਿਲਕੁਲ ਘੱਟ ਕਰ ਦੇਣੀ ਹੈ। ਤੇਲ ਬਹੁਤ ਹੀ ਥੋੜ੍ਹਾ ਜਿਹਾ ਰੱਖਿਆ, ਤੇਲ ਨਾ ਮੈਂ ਬਿਲਕੁਲ ਥੋੜ੍ਹਾ ਜਿਹਾ ਰੱਖਿਆ, ਕਿਉਂਕਿ ਨਾ ਸਬਜ਼ੀਆਂ ਆਪਣੀਆਂ ਆਲਰੇਡੀ ਬਹੁਤ ਜ਼ਿਆਦਾ ਆਇਲੀ ਨੇ। ਸੋ ਇਸ ਵਜ੍ਹਾ ਕਰਕੇ ਮੈਂ ਜ਼ਿਆਦਾ ਜਿਹੜਾ ਆਇਲ ਨਹੀਂ ਪਾ ਰਹੀ ਹੈਗੀ ਤੜਕੇ ਦੇ ਵਿੱਚ, ਕਿਉਂਕਿ ਇਹ ਜਿਹੜਾ ਸਾਰਾ ਆਇਲ ਆ ਉਹਦੇ ਵਿੱਚ ਹੀ ਹੋ ਜਾਣਾ ਮਿਕਸ। ਦੇਖੋ ਇਸ ਤਰ੍ਹਾਂ ਦੀ ਜਿਹੜੀ ਆਪਣੀ ਸ਼ਿਮਲਾ ਮਿਰਚ ਆ, ਇੱਦਾਂ ਆਲੂ, ਗਾਜਰ, ਸਬਜ਼ੀ ਜਿਹੜੀ ਆਪਣੀ ਗੋਭੀਆਂ, ਜਿਹੜੀਆਂ ਸਬਜ਼ੀਆਂ ਆਪਾਂ ਲੈਤੀਆਂ ਸੀ ਉਹਨਾਂ ਨੂੰ ਪਹਿਲਾਂ ਫਰਾਈ ਕਰ ਲੈਣਾ ਹੈ। ਫਿਰ ਨੈਕਸਟ ਆਪਾਂ ਤੜਕੇ ਦਾ ਪ੍ਰੋਸੈਸ ਆਪਾਂ ਤੁਹਾਨੂੰ ਦੱਸਦੇ ਹਾਂ।
ਇਹਨਾਂ ਦੇ ਵਿੱਚ ਹੀ ਜਿਹੜਾ ਆਪਾਂ ਲਸਣ ਤੇ ਤੇਜ਼ ਪੱਤਾ ਪਾ ਦੇਣਾ। ਜੇ ਤੁਹਾਡੇ ਕੋਲ ਵੱਡੀ ਇਲਾਇਚੀ ਹੈਗੀ ਹੈ ਤਾਂ ਤੁਸੀਂ ਜ਼ਰੂਰ ਪਾਣੀ ਹੈ, ਬਟ ਮੇਰੇ ਕੋਲ ਨਹੀਂ ਸੀਗੀ ਤੇ ਇਸ ਕਰਕੇ ਮੈਂ ਤੇਜ਼ ਪੱਤਾ ਪਾ ਰਹੀ ਹਾਂ। ਅਦਰਕ ਆਪਾਂ ਬਿਲਕੁਲ ਕੁੱਟ ਕੇ ਪਾਉਣਾ ਇਹਨੂੰ। ਇਸ ਤਰ੍ਹਾਂ ਅਦਰਕ ਨੂੰ ਕੁੱਟ ਕੇ ਪਾ ਦੇਣਾ ਹੈ ਪੇਸਟ ਜਿਹਾ ਬਣਾ ਕੇ। ਤੁਸੀਂ ਮਿਕਸੀ 'ਚ ਬਣਾਉਣਾ ਚਾਹੁੰਦੇ ਹੋ, ਮਿਕਸੀ 'ਚ। ਲੂਣ, ਮਿਰਚ, ਮਸਾਲੇ। ਸੋ ਆਪਾਂ ਨਮਕ ਪਾ ਦੇਣਾ ਹੈ 2 ਚਮਚੇ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਂਗੇ। ਇੰਨੀ ਕੁ ਹਰੀ ਮਿਰਚ, ਲਾਲ ਮਿਰਚ, ਹਲਦੀ, 2 ਚਮਚੇ ਹਲਦੀ ਦੇ ਪਾਉਣੇ ਆਪਾਂ। ਹਰੀ ਮਿਰਚ ਜ਼ਰੂਰ ਐਡ ਕਰ ਲਿਓ ਵਿੱਚ। ਨਾ ਜਾਣ। ਦੇਖੋ, ਇੰਨਾ ਜ਼ਿਆਦਾ ਆਇਲ ਸੀਗਾ ਇਹਦੇ ਵਿੱਚ, ਇਸ ਕਰਕੇ ਮੈਂ ਘੱਟ ਪਾਇਆ ਸੀ ਵੀ ਸਬਜ਼ੀਆਂ 'ਚ ਆਪਣੇ ਆਪ ਮਿਕਸ ਹੋ ਜਾਣਾ।
ਜਿਹੜਾ ਆਪਣਾ ਆਇਲ ਆ ਨਾ, ਆਪਾਂ ਜ਼ਿਆਦਾ ਨਹੀਂ ਲੈਣਾ ਹੈਗਾ ਤੇ ਨਾ ਹੀ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ ਵਾ, ਸਾਰੀਆਂ ਸਬਜ਼ੀਆਂ ਇਕੱਠੀਆਂ ਫਰਾਈ ਨਹੀਂ ਕਰਨੀਆਂ, ਅਲੱਗ-ਅਲੱਗ ਫਰਾਈ ਕਰਨੀਆਂ ਨੇ। ਸੋ ਇਸ ਤਰ੍ਹਾਂ ਆਪਾਂ ਜਿਹੜਾ ਸਬਜ਼ੀ ਦੇ ਵਿੱਚੋਂ ਮਿਕਸ ਹੋ ਜਾਣਾ ਸੀ ਤੇਲ, ਇਸ ਕਰਕੇ ਮੈਂ ਜਿਹੜਾ ਆਇਲ ਤੜਕੇ ਲਈ ਘੱਟ ਪਾਇਆ ਸੀ। ਸੋ ਆਪਾਂ ਇਸ ਤਰ੍ਹਾਂ ਮਿਕਸ ਕਰ ਦੇਣਾ ਆਪਣੇ ਮਸਾਲੇ ਪਾ ਕੇ। ਵੀਡੀਓ ਵਧੀਆ ਲੱਗੀ, ਮੈਨੂੰ ਦੱਸ ਦਿਓ ਕਮੈਂਟ ਕਰਕੇ ਜੀ।
ਸਬਜ਼ੀਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਤਾ ਹੈ। ਆਪਾਂ ਇੰਨਾ ਕੁ ਪਾਣੀ ਪਾਉਣਾ ਹੈ, ਛੋਟੀ ਕੌਲੀ ਹੁੰਦੀ ਹੈ ਜਿਹੜੀ, ਉਹਨੂੰ ਅੱਧੀ ਕੁ ਪਾਉਣੀ ਹੈ। ਸੋ ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲੈਣਾ ਹੈ ਓਨਲੀ 2 ਮਿੰਟ ਲਈ। ਸੋ ਆਪਾਂ 2 ਮਿੰਟ ਤੱਕ ਹੁਣ ਵੇਟ ਕਰਦੇ ਹਾਂ। ਸੋ ਹੁਣ ਆਪਣੀ ਜਿਹੜੀ ਸਬਜ਼ੀ ਆ, ਉਹਨੂੰ ਪੱਕਦੇ ਹੋਏ 2 ਮਿੰਟ ਹੋ ਗਏ ਆ। ਸੋ ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ, ਬਹੁਤ ਜ਼ਿਆਦਾ। ਸੋ ਆਪਣੀ ਜਿਹੜੀ ਸਬਜ਼ੀ ਆ ਬਣ ਕੇ ਰੈਡੀ ਹੋ ਗਈ। ਸੋ ਹੁਣ ਆਪਾਂ ਉਹਨੂੰ ਤੁਹਾਨੂੰ ਸਰਵ ਕਰਕੇ ਦਿਖਾਉਂਗੇ। ਸੋ ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਜਿਹੜੀ ਬਣ ਕੇ ਰੈਡੀ ਹੋ ਗਈ। ਬਹੁਤ ਹੀ ਸਵਾਦ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਸੋ ਤੁਸੀਂ ਘਰ ਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਦੱਸਿਆ, ਉਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਜ਼ਰੂਰ ਆਪਾਂ ਨੂੰ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਸੋ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। Thank you so much, bye bye.